ਲਓ ਜੀ, ਕਿਵੇਂ ਨੇ ਮੇਰੀਆਂ ਭੈਣਾਂ? ਅਸੀਂ ਸਭ ਠੀਕ ਠਾਕ ਹਾਂ। ਉਮੀਦ ਕਰਦੇ ਹਾਂ ਵੀ ਤੁਸੀਂ ਵੀ ਠੀਕ ਠਾਕ ਹੀ ਹੋਵੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਤੰਦਰੁਸਤੀਆਂ ਬਖਸ਼ੇ, ਲੰਬੀਆਂ ਉਮਰਾਂ ਕਰੇ। ਤੇ ਅੱਜ ਦਾ ਆਪਾਂ ਵਲੌਗ ਲੈ ਕੇ ਰੂਬਰੂ ਹੋਏ ਹਾਂ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬ੍ਰੈਡਾਂ ਦੀਆਂ ਗੁਲਾਬ ਜਾਮਣਾ, ਤੇ ਬਣੇ ਰਹੋ ਵੀਡੀਓ ਦੇ ਨਾਲ ਤੇ ਦੇਖ ਲੈਂਦੇ ਹਾਂ ਆਪਾਂ ਬਣਾ ਕੇ ਜੀ। ਲਓ ਜੀ, ਆਹ ਆਪਾਂ ਬ੍ਰੈਡ ਲੈ ਲਏ ਨੇ, ਬ੍ਰੈਡ ਲਏ ਹੋਏ। ਤੇ ਆਪਾਂ ਨਾ ਜ਼ਿਆਦਾ ਟਾਈਮ ਨਾ ਖਰਾਬ ਕਰਦੇ ਹੋਏ ਤੇ ਆਪਾਂ ਪਹਿਲਾਂ ਨਾ ਚਾਸਣੀ ਧਰ ਦਿੰਦੇ ਹਾਂ। ਹੌਲੀ ਹੌਲੀ ਇਹ ਘੱਟ ਸਲਿਮ ਤੇ ਬਣੀ ਜਾਊਗੀ ਤੇ ਫਿਰ ਆਪਾਂ ਇਹਦਾ ਮਟੀਰੀਅਲ ਕਰ ਲਾਂਗੇ ਤਿਆਰ। ਤੇ ਆ ਲਓ ਜੀ, ਪੈਨ ਆਪਾਂ ਫਰਾਈ ਪੈਨ ਧਰ ਲਿਆ। ਇਹਦੇ ਵਿੱਚ ਆਪਾਂ ਇੱਕ ਕੌਲੀ ਚੀਨੀ ਦੀ ਪਾ ਲੈਂਦੇ ਹਾਂ। ਲਓ ਜੀ, ਇੱਕ ਕੌਲੀ ਆਪਾਂ ਚੀਨੀ ਦੀ ਆਹ ਪਾ ਲੈਂਦੇ ਹਾਂ ਵਿੱਚ ਤੇ ਇੱਕ ਕੌਲੀ ਹੋਏ ਆਪਾਂ ਪਾਣੀ ਦੀ ਪਾਉਂਦੇ ਹਾਂ। ਜਦ ਤੱਕ ਆਪਣੀ ਚੀਨੀ ਖੁਰ ਕੇ
ਰੈਡੀ ਹੋ ਜੂਗੀ, ਜਦ ਤੱਕ ਆਪਾਂ ਦੂਸਰਾ ਕਰਦੇ ਹਾਂ।
ਹਾਂ, ਲਓ ਜੀ, ਆਹ ਆਪਾਂ ਧਰ ਦਿੰਦੇ ਹਾਂ ਗੈਸ ਤੇ। ਇਹ ਜਦ ਤੱਕ ਗਰਮ ਹੁੰਦਾ, ਆਪਾਂ ਆਟਾ ਉਟਾ ਗੁੰਨ ਕੇ ਤਿਆਰ ਕਰ ਲੈਂਦੇ ਇਹਦਾ। ਜਦ ਤੱਕ ਤਿਆਰੀ ਕਰਦੇ ਹਾਂ, ਜਦ ਤੱਕ ਇਹ ਗਰਮ ਹੋ ਜੂ। ਲਓ ਜੀ, ਇਹਦੇ ਵਿੱਚ ਆਪਾਂ ਨਾ ਪਾਤਾ ਰਿਫਾਈਂਡ। ਜਦ ਤੱਕ ਲਈ ਤਿਆਰ ਆ, ਇਹ ਗਰਮ ਹੁੰਦਾ, ਆਪਾਂ ਇਹਨੂੰ ਬ੍ਰੈਡਾਂ ਨੂੰ ਕਰ ਲੈਂਦੇ ਹਾਂ ਤਿਆਰ ਜੀ। ਇਹਨੂੰ ਆਪਾਂ ਆਹ ਚੀਜ਼ ਨਾ ਕੱਟ ਦੇਣੀ ਆ,
ਬਰਾਊਨ ਸਾਈਡ ਆਪਾਂ ਕੱਟ ਦੇਣੀ।
ਬਰਾਊਨ ਬਰਾਊਨ ਕੱਟ ਦੇਣੀ ਆ ਆਪਾਂ।
ਵਾਈਟ ਵਾਈਟ ਰਹਿ ਗਿਆ।
ਇੱਧਰ ਵੀ ਹੁਣ ਆਪਾਂ ਸੇਮ ਕਰਾਂਗੇ।
ਲਓ ਜੀ, ਇਹ ਆਪਣਾ ਬ੍ਰੈਡ ਹੋ ਗਏ ਕਟਿੰਗ ਕਰਕੇ। ਇਹਨੂੰ ਆਪਾਂ ਨਾ ਤੋੜ ਲੈਂਦੇ ਹਾਂ ਸਾਰੇ, ਇਹਦਾ ਬਰੀਕ ਕਰ ਲੈਂਦੇ ਹਾਂ ਮਿਕਸਚਰ। ਆਪਾਂ ਇਹਦੇ ਵਿੱਚ ਇੱਕ ਨਾ ਹੋਰ ਨਵੀਂ ਚੀਜ਼ ਐਡ ਕਰਾਂਗੇ। ਇਕੱਲੇ ਬ੍ਰੈਡਾਂ ਦਾ ਨਹੀਂ ਬਣਾਉਂਦੇ ਆਪਾਂ, ਕਿਉਂ ਜਾਂ ਤਾਂ ਕਿ ਵਧੀਆ ਬਣੇ। ਲਓ ਜੀ, ਆਹ ਆਪਣੇ ਬ੍ਰੈਡ ਨੇ ਜੀ। ਇਹਦੇ ਵਿੱਚ ਆਪਾਂ ਥੋੜ੍ਹਾ ਖੋਆ ਆ, ਦੇਖੋ ਖੋਆ ਬਣਾ ਕੇ ਰੱਖਿਆ ਹੋਇਆ। ਇਹਦੇ ਵਿੱਚ ਆਪਾਂ ਥੋੜ੍ਹਾ ਖੋਆ ਪਾਵਾਂਗੇ। ਇਹਨੂੰ ਆਪਾਂ ਮਿਕਸ ਕਰ ਲੈਂਦੇ ਹਾਂ। ਕੱਟ ਦੇ। ਲਓ ਜੀ, ਆਪਾਂ ਖੋਆ ਮਿਕਸ ਕਰ ਲਿਆ ਇਹਦੇ ਵਿੱਚ, ਤੇ ਹੁਣ ਆਪਾਂ ਥੋੜ੍ਹਾ ਜਿਹਾ ਦੁੱਧ ਪਾ ਕੇ ਨਾ ਇਹਦੇ 'ਚ, ਬਾਹਲਾ ਨਹੀਂ ਪੈਣਾ ਇਹਦੇ 'ਚ, ਹੁਣ ਖੋਆ ਸੀਗਾ ਗਿੱਲਾ, ਤੇ ਇਹਨੂੰ ਆਪਾਂ ਗੁੰਨ ਲੈਂਦੇ ਇਹਦੇ ਨਾਲ, ਦੁੱਧ ਦੇ ਨਾਲ। ਫਿਰ ਐਨ ਆਪਣੇ ਖੋਏ ਵਾਲੀਆਂ ਤੇ ਬ੍ਰੈਡਾਂ ਵਾਲੀਆਂ ਬਣ ਜਾਣਗੀਆਂ। ਲਓ ਜੀ, ਇਹ ਬਿਲਕੁਲ ਬਣ ਗਿਆ। ਲਓ ਜੀ, ਆਪਾਂ ਇਹਨਾਂ ਨੂੰ ਨਾ ਹੁਣ ਗੁਲਾਬ ਜਾਮਣਾ ਦੀ ਸ਼ੇਪ ਦੇ ਦਿੰਨੇ ਆ। ਜੇ ਆਪਾਂ ਗੋਲ ਕਰਾਂਗੇ ਤਾਂ ਉਹ ਗੋਲ ਪੇੜੇ ਜਿਹੇ ਬਣ ਜਾਣਗੇ। ਇਸ ਤਰ੍ਹਾਂ ਕਰਕੇ ਨਾ, ਜਿੱਦਾਂ ਗੁਲਾਬ ਜਾਮਣਾ ਹੁੰਦੀਆਂ ਨੇ, ਉਹ ਸ਼ੇਪ ਦੇ ਦਿੰਦੇ ਆ। ਬਣਾ ਬਣਾ ਕੇ ਆਪਾਂ ਰੱਖ ਲੈਂਦੇ ਆ ਤਿਆਰ ਕਰਕੇ। ਲਓ ਜੀ, ਇੱਦਾਂ ਸਾਰੇ ਨਾ ਜਿੱਦਾਂ ਗੁਲਾਬ ਜਾਮਣਾ ਦੀ ਸ਼ੇਪ ਹੁੰਦੀ ਆ, ਇੱਦਾਂ ਬਣਾ ਕੇ ਰੱਖ ਲੈਂਦੇ ਇਹਨੂੰ ਆਪਾਂ। ਸਾਰੇ ਗੋਲ ਕਰ ਲੈਂਦੇ ਹਾਂ। ਲਓ ਜੀ, ਗੁਲਾਬ ਜਾਮਣਾ ਵਾਂਗੂ ਆਪਾਂ ਬਣਾ ਕੇ ਰੱਖ ਲਏ। ਹੁਣ ਤੇਲ ਆਪਾਂ ਹੁੰਦਾ ਗਰਮ, ਗਰਮ ਹੋਏ ਤੇ ਤੇ ਆਪਾਂ ਤਲ ਲੈਂਦੇ ਇਹਨਾਂ ਨੂੰ। ਤੇਲ 'ਚ ਛੱਡ ਕੇ ਦੇਖ ਲੈਂਦੇ ਆਪਾਂ ਬਣਦਾ। ਇੱਕ ਮਿੰਟ।
ਚਲੋ, ਆਪਣਾ ਉਧਰ ਵੀ ਰੈਡੀ ਹੋ ਰਿਹਾ, ਇੱਧਰ ਵੀ ਰੈਡੀ ਹੋ ਰਿਹਾ।
ਹੂੰ
ਆਪਾਂ ਚੈੱਕ ਕਰਕੇ ਦੇਖ ਲੈਂਦੇ ਹਾਂ ਕਿ ਤੇਲ ਗਰਮ ਹੋ ਗਿਆ।
ਤੇਲ ਹੋ ਗਿਆ ਆਪਣਾ ਗਰਮ, ਬਿਲਕੁਲ ਹੋ ਗਿਆ।
ਹੋ ਗਿਆ ਆਪਣਾ ਗਰਮ।
ਹਾਂਜੀ, ਆਪਾਂ ਹੁਣ ਬਣਾਉਂਦੇ ਪਾਉਣੇ ਵਿੱਚ। ਲਓ ਜੀ, ਖੋਇਆ ਪਾਇਆ ਹੋਇਆ ਸੀ ਆਪਣਾ ਵਿੱਚ ਕਰਕੇ। ਇਹ ਆਪਾਂ ਥੋੜ੍ਹੇ ਬਣਾ ਕੇ ਦੇਖਦੇ ਆ, ਮੈਂ ਕਿਹਾ ਵੀ ਕਿਵੇਂ ਬਣਦੀ ਆ, ਫਿਰ ਆਪਾਂ ਵੱਧ ਬਣਾ ਕੇ ਦੇਖ ਲਾਂਗੇ ਖੋਏ ਵਾਲੀਆਂ। ਬਹੁਤ ਸੋਹਣਾ ਕਲਰ ਬਣ ਚੱਲਿਆ, ਬਿਲਕੁਲ ਗੁਲਾਬ ਜਾਮਣਾ ਵਾਂਗੂ।
ਮਮਾ, ਦੇਖਣ ਨੂੰ ਤਾਂ ਇਹਨੇ ਬਹੁਤ ਵਧੀਆ ਲੱਗ ਰਹੀਆਂ ਨੇ, ਖਾਣ ਨੂੰ ਕਿੰਨੀਆਂ ਟੇਸਟੀ ਹੋਣਗੀਆਂ।
ਹਾਂ ਹਾਂ, ਆਪਾਂ ਘੱਟ ਗੈਸ ਕਰ ਲਿਆ ਇਹਦੇ ਨਾਲ ਨਾ ਵੀ ਵਿੱਚੋਂ ਕੱਚੀਆਂ ਨਾ ਰਹਿ ਜਾਣ।
ਇਹਨਾਂ ਦਾ ਬਹੁਤ ਸੋਹਣਾ ਕਲਰ ਆ ਚੁੱਕਿਆ ਆ। ਹੁਣ ਆਪਾਂ ਇਹਨੂੰ ਥੱਲੇ ਲਾ ਲਿਆ ਗੈਸ ਤੋਂ।
ਲਓ ਜੀ, ਬਿਲਕੁਲ ਗੁਲਾਬ ਜਾਮਣਾ ਵਾਂਗੂ ਬਣ ਗਈਆਂ ਨਾ, ਮੁੱਲ ਦੀਆਂ ਵਾਂਗੂ। ਤੇ ਇਹ ਹੁਣ ਆਪਾਂ ਨਾ ਚਾਸ਼ਣੀ ਆਪਣੀ ਤਿਆਰ ਹੋਈ ਹੋਈ ਆ, ਇਹਦੇ ਵਿੱਚ ਆਪਾਂ ਪਾ ਦਿੰਨੇ ਤੇ ਇਹਨੂੰ ਆਪਾਂ ਵਿੱਚ ਪਾ ਕੇ ਰੱਖ ਦਿੰਨੇ ਆ। ਲਓ ਜੀ, ਦੇਖੋ ਜੀ, ਚੈੱਕ ਕਰ ਸਕਦੇ ਹੋ।
ਕਿੰਨੀਆਂ ਸੋਹਣੀਆਂ ਬਣ ਕੇ ਰੈਡੀ ਹੋ ਚੁੱਕੀਆਂ ਨੇ।
ਹਾਂਜੀ, ਇਹ ਖੋਏ ਦੀਆਂ ਵਿੱਚ ਖੋਆ ਪਾ ਕੇ ਬ੍ਰੈਡਾਂ ਦੇ ਤਾਂ ਬਣਾਈਆਂ ਨੇ ਇਹ। ਤੇ ਇਹ ਹੁਣ ਆਪਾਂ ਘੰਟਾ ਇੱਕ ਇਹਨਾਂ ਨੂੰ ਰੈਸਟ ਕਰਨ ਲਈ ਰੱਖਾਂਗੇ ਵੀ ਤਾਂ ਕਿ ਇਹ ਮਿੱਠਾ ਜਿਹੜਾ ਚੂਸ ਲੈਣ। ਤੇ ਫਿਰ ਇੱਦਾਂ ਬਣਾ ਕੇ ਸਾਰੀਆਂ ਮੇਰੀਆਂ ਭੈਣਾਂ ਛਕਣ ਜੀ, ਵੀ ਨਾ ਇਹ ਖੋਆ ਪਾ ਕੇ ਬ੍ਰੈਡਾਂ ਦੀ ਤਾਂ ਆਪਾਂ ਹਰ ਇੱਕ ਹੀ ਬਣਾ ਲੈਂਦਾ, ਇਹ ਵਿੱਚ ਖੋਆ ਜ਼ਰੂਰ ਪਾਇਆ ਕਰੋ, ਫਿਰ ਇਹਦੇ ਨਾਲ ਬਹੁਤ ਵਧੀਆ ਹਲਵਾਈ ਵਾਂਗੂ ਟੇਸਟ ਬਣਦੀਆਂ ਨੇ।
ਘਰੇ ਬਣਾ ਕੇ ਜ਼ਰੂਰ ਟਰਾਈ ਕਰਿਓ।
ਹਾਂਜੀ,
ਕਿਹੋ ਜਿਹੀਆਂ ਬਣਦੀਆਂ ਨੇ ਕਮੈਂਟਾਂ 'ਚ ਜ਼ਰੂਰ ਲਿਖ ਦਿਓ।
ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ। ਦੇਖੋ ਜੀ, ਇਹ ਬਿਲਕੁਲ ਫੁੱਲ ਗਈਆਂ, ਲੈ ਐਨ ਮੁੱਲ ਦੀ ਵਾਂਗੂ ਸੌਫਟ ਸੌਫਟ ਬਣੀਆਂ, ਪੋਲੀਆਂ ਪੋਲੀਆਂ ਪਈਆਂ ਨੇ।
ਘਰੇ ਬਣਾ ਕੇ ਜ਼ਰੂਰ ਖਾਇਆ ਕਰੋ।
ਹਾਂਜੀ, ਕੋਈ ਕੈੜੀ ਨਹੀਂ ਹੈਗੀ ਇਹ ਵੀ ਕੈੜੀ ਆ, ਖੋਏ ਕਰਕੇ ਬਹੁਤ ਪੋਲੀਆਂ ਬਣ ਗਈਆਂ। ਇੱਦਾਂ ਹੀ ਬਣਾ ਕੇ ਜਿਹੜੀਆਂ ਮੇਰੇ ਭੈਣਾਂ ਦੇਖਦੀਆਂ ਨੇ ਮੇਰੀ ਇਹ ਵੀਡੀਓ, ਓਕਣ ਬਣਾ ਕੇ ਜ਼ਰੂਰ ਟੇਸਟ ਕਰਕੇ ਦੇਖਿਓ ਤੇ ਕਮੈਂਟ ਕਰਕੇ ਮੈਨੂੰ ਦੱਸਿਓ ਵੀ ਕਿੱਦਾਂ ਦੀਆਂ ਬਣੀਆਂ। ਲਓ ਜੀ, ਅੱਜ ਆਪਾਂ ਅੱਜ ਦਾ ਬਲੌਗ ਇੱਥੇ ਕਰਦੇ ਹਾਂ ਸਮਾਪਤ। ਹੁਣ ਕੋਈ ਲੈ ਕੇ ਆਵਾਂਗੇ ਕੱਲ੍ਹ ਨੂੰ ਅਗਲਾ ਬਲੌਗ, ਤਦ ਤੱਕ ਲਈ ਇੰਤਜ਼ਾਰ ਰੱਖਿਆ ਕਰੋ ਤੇ ਕਮੈਂਟ ਲਾਈਕ ਜ਼ਰੂਰ ਕਰ ਦਿਆ ਕਰੋ। ਮੇਰੀਆਂ ਭੈਣਾਂ ਜਿਹੜੀਆਂ ਕਰਦੀਆਂ ਨੇ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜਿਹੜੀਆਂ ਨਵੀਆਂ ਜੁੜੀਆਂ ਨੇ ਉਹ ਬੈਲ ਲਾਈਕ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ, ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਆਵੇ। ਤੇ ਧੰਨਵਾਦ ਜੀ, ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਤੰਦਰੁਸਤੀਆਂ ਬਖਸ਼ੇ।